ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ। ਆ ਰਹੇ ਹੋ ਫਿਰ ਕੌਣ ਬਣੇਗਾ ਕਰੋੜ, ਹਾਂ ਬ్రో, ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲੱਡ ਦੇ ਲਈ। ਉਹ ਮੈਨੂੰ ਜ਼ਿਆਦਾ ਵੱਡੀ ਗੱਲ ਲੱਗੀ। ਬਾਕੀ ਜਿੰਨੀ ਕੁ ਰਕਮ ਉਹ ਜਿੱਤਦੇ ਹੁੰਦੇ, ਉਨੀ ਕੁ ਤਾਂ ਆਪਾਂ ਆਪ ਵੀ ਲਾ ਸਕਦੇ ਹਾਂ, ਉਹਦੇ 'ਚ ਕੋਈ ਮਤਲਬ ਨਹੀਂ ਸੀ ਜਾਣ ਦਾ। ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਗੱਲ ਹੋ ਗਈ, ਜਿੰਨੀ ਹੁੰਦੀ ਨਹੀਂ ਘੱਟ ਹੁੰਦੀ ਹੈ ਨਾ। ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ। ਆ ਰਹੇ ਹੋ ਫਿਰ ਕੌਣ ਬਣੇਗਾ ਕਰੋੜ, ਹਾਂ ਬ్రో, ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲੱਡ ਦੇ ਲਈ। ਉਹ ਮੈਨੂੰ ਜ਼ਿਆਦਾ ਵੱਡੀ ਗੱਲ ਲੱਗੀ। ਬਾਕੀ ਜਿੰਨੀ ਕੁ ਰਕਮ ਉਹ ਜਿੱਤਦੇ ਹੁੰਦੇ, ਉਨੀ ਕੁ ਤਾਂ ਆਪਾਂ ਆਪ ਵੀ ਲਾ ਸਕਦੇ ਹਾਂ, ਉਹਦੇ 'ਚ ਕੋਈ ਮਤਲਬ ਨਹੀਂ ਸੀ ਜਾਣ ਦਾ। ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਗੱਲ ਹੋ ਗਈ, ਜਿੰਨੀ ਹੁੰਦੀ ਨਹੀਂ ਘੱਟ ਹੁੰਦੀ ਹੈ ਨਾ। ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ। ਆ ਰਹੇ ਹੋ ਫਿਰ ਕੌਣ ਬਣੇਗਾ ਕਰੋੜ, ਹਾਂ ਬ్రో, ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ, ਆਪਾਂ ਹਾਰੇ ਨਹੀਂ। ਉੱਥੇ ਬਜਰ ਜਿਹਾ ਵੱਜ ਗਿਆ ਪੌ ਜਿਹਾ ਕਰਕੇ ਜਿਹੜਾ ਵਜਾਉਂਦੇ ਹੁੰਦੇ ਆ। ਹਾਰੇ ਨਹੀਂ, ਆਪਣੀ ਲਾਈਫ ਲਾਈਨ ਵੀ ਪਈ ਸੀ। ਉਹ ਜਿੰਨਾ ਵੀ ਆਪਾਂ ਜਿੱਤਿਆ ਉਹ ਸਾਰਾ ਜਿਹੜਾ ਪੰਜਾਬ ਫਲੱਡ ਦੇ ਲਈ ਹੈ। ਤੇ ਇੱਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ, ਉਹਨਾਂ ਨੇ QR code generate ਕੀਤਾ ਜਿੱਥੋਂ ਤੁਸੀਂ ਪੂਰੇ ਇੰਡੀਆ 'ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲੱਡ ਦੇ ਲਈ। ਉਹ ਮੈਨੂੰ ਜ਼ਿਆਦਾ ਵੱਡੀ ਗੱਲ ਲੱਗੀ। ਬਾਕੀ ਜਿੰਨੀ ਕੁ ਰਕਮ ਉਹ ਜਿੱਤਦੇ ਹੁੰਦੇ, ਉਨੀ ਕੁ ਤਾਂ ਆਪਾਂ ਆਪ ਵੀ ਲਾ ਸਕਦੇ ਹਾਂ, ਉਹਦੇ 'ਚ ਕੋਈ ਮਤਲਬ ਨਹੀਂ ਸੀ ਜਾਣ ਦਾ। ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ। ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਗੱਲ ਹੋ ਗਈ, ਜਿੰਨੀ ਹੁੰਦੀ ਨਹੀਂ ਘੱਟ ਹੁੰਦੀ ਹੈ ਨਾ।